ਕਰ ਬਣਾ, ਹਾਂ ਲਿਆ। ਆਵੇ ਬਣਾਤੀ, ਆਵੇ ਵੀਡੀਓ ਬਣਾ ਲਈ ਮੈਂ। ਆਵੇ ਵੀਡੀਓ। ਫੇਰ ਯਾਰ ਇਹਨੂੰ ਹਟਾ ਫਿਰ ਐਵੇਂ ਡਿਆ। ਚਲੋ ਚਲੋ।
ਓਏ ਯਾਰ, ਹੌਸਲਾ ਕਰਾਂਗਾ।
ਹਾਂ।
ਆ ਭਾਜੀ ਗੁਰਨਾਮ ਸਿੰਘ ਪਿੰਡ ਆਲੋਵਾਲ ਦਾ ਰੱਜਾ ਟਰੈਕਟਰ ਰਾਤ। ਇਹ ਵੇਖੋ ਕੰਧਾਂ ਢੋਂਦਾ ਸਾਡੀਆਂ, ਉਹ ਵੇਖੋ ਗੁਰਨਾਮ ਸਿੰਘ ਰੱਜਾ ਥੱਲੇ ਹਾਲਾਂ ਸੁੱਟੀਆਂ।
ਵਾਲਾ ਇਹਨਾਂ ਦਾ ਪਹਿਲਾਂ ਤੋਂ ਹੀ ਆਪਸ 'ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ 'ਚ ਝਗੜਾ ਚੱਲੀ ਜਾਂਦਾ ਆ। ਇਹ ਆਪੋਜੀਟ ਅੱਜ ਜਿਹੜੀ ਆ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤਾਂ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ, ਇੱਕ ਕੋਠੇ ਦਾ ਨੁਕਸਾਨ ਕੀਤਾ ਆ, ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ। ਉਸ ਸੰਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਸਰਪੰਚ ਐਕਚੁਅਲੀ ਨਹੀਂ ਹੈਗਾ ਇਹ, ਇਹਦੀ ਮਿਸਿਸ ਸਰਪੰਚ ਆ, ਇਹ ਆਪ ਸਰਪੰਚ ਨਹੀਂ ਹੈਗਾ।
ਅਸਲਾ ਬਰਾਮਦ ਕਰ ਲਿਆ ਤੁਸੀਂ ਸਰ?
ਉਹ ਜਿਹੜਾ ਸੀਗਾ ਰਾਈਫਲ, ਉਹ ਮੈਂ ਕਸਟਡੀ 'ਚ ਲੈ ਲਈ।
ਮੇਰਾ ਨਾਮ ਮਹਾਂਵੀਰ ਸਿੰਘ ਲੰਬੜਦਾਰ, ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਹਾਂ ਜੀ। ਜੋ ਕਿ ਗੁਰਨਾਮ ਸਿੰਘ ਕੱਲ੍ਹ ਇਹ ਮੇਰੇ ਤਾਏ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈਪ ਪਾਏ ਹਨ। ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗਵਾਂਢੀ ਹਨ, ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ। ਇਹਨੂੰ ਕਿਹਾ ਸੀ ਮਟੀਰੀਅਲ ਪਾ ਦੇ, ਇਹਨੇ ਪਾਇਆ ਨਹੀਂ। ਇਹਨੂੰ 4-5 ਦਿਨ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ, ਇਹਨੇ ਮਟੀਰੀਅਲ ਨਹੀਂ ਪਾਇਆ। ਉਹ ਤਾਏ ਦੇ ਬੇਟੇ ਨੇ ਜਿਹੜਾ ਮਟੀਰੀਅਲ ਆਪਣੇ ਕੋਲ ਲਿਆ ਕੇ ਤੇ ਪਾਉਣ ਡਿਆ ਸੀ। ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ, ਠੀਕ ਆ, ਇਹ ਸ਼ਰਾਬ ਪੀਤੀ ਸੀ, ਇਹਨੇ ਗੱਡੀ ਲੈ ਕੇ ਆਇਆ। ਦੋ ਤਿੰਨ ਵਾਰੀ ਇਹਨੇ ਅੱਗੇ ਪਿੱਛੇ ਕੀਤੀ ਆ। ਅੱਗੇ ਪਿੱਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ, ਨਾ ਇੱਦਾਂ ਕਰ। ਇਹਨੇ ਮੁੜ ਕੇ ਆਪਣੀ ਦਨਾਲੀ ਕੱਢ ਲਈ ਆ, ਦਨਾਲੀ ਕੱਢ ਕੇ ਇਹਨੇ ਫੈਰ ਭਰ ਲਏ ਆ, ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਇਹਦੇ ਕੋਲ ਖੋਹ ਲਈ ਆ। ਖੋਹ ਕੇ ਮੁੜ ਕੇ ਅਸੀਂ SHO ਸਾਹਿਬ ਨੂੰ ਫੋਨ ਕੀਤਾ, ਮੌਕੇ ਤੇ ਪੁਲਿਸ ਆ ਗਈ ਆ। ਪੁਲਿਸ ਨੇ ਆਣ ਕੇ ਦਨਾਲੀ ਜਿਹੜੀ ਬਰਾਮਦ ਕੀਤੀ ਆ, ਉਹ 'ਚ ਦੋ ਫੈਰ ਹਨ ਮੌਕੇ ਤੋਂ ਵੀ ਕੱਢੇ ਨੇ ਆਣ ਕੇ। ਤੇ SHO ਸਾਹਿਬ ਨੇ 10 ਵਜੇ ਦਾ ਸਵੇਰੇ ਟਾਈਮ ਦਿੱਤਾ ਸੀ। ਮੁੜ ਕੇ ਰਾਤ ਜੋ ਕਿ 1:30 ਵਜੇ ਇਹਨੇ ਫੇਰ ਦੁਬਾਰਾ ਜੋ ਕਿ ਹਵੇਲੀ ਦਾ ਸਾਰਾ ਨੁਕਸਾਨ ਕੀਤਾ, ਜੋ ਕਿ ਇਹਦੇ ਘਰ ਲਾਗੇ ਸਾਡੀ ਪੈਲੀ ਆ, ਉਹਦੀ ਇਹਨੇ 10-12 ਮਰਲੇ ਦਾ ਜਿਹੜਾ ਜਗ੍ਹਾ ਉਹਨਾਂ ਨੇ ਵਿੱਚ ਆਪਣੇ ਚ ਰਲਾ ਲਿਆ, ਠੀਕ ਹੈ ਜੀ। ਕੋਠਾ ਤੋੜਤਾ ਇਹਨੇ, ਪੰਚਾਇਤ ਦਾ ਜਿਹੜਾ ਜੋ ਰਾਹ ਵਾਹਤਾ, ਮੇਰੇ ਕੋਲ ਵੀ ਆਲੋਵਾਲ ਦੀ ਪੰਚਾਇਤ ਆ ਜੀ ਕੁਝ ਰਕਬਾ, ਤੇ ਇਹਨੇ ਸਾਰਾ ਰਾਹ ਵਾਹਤਾ, ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ। ਅਸੀਂ ਇਹੀ ਇਨਸਾਫ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਠੀਕ ਆ ਜੀ। ਮੈਂ ਵੀ ਆਮ ਪਾਰਟੀ ਦਾ ਸਿਪਾਹੀ ਹਾਂ, ਮੈਂ ਪੋਲਿੰਗ ਏਜੰਟ ਬਣਿਆ ਸੀ ਜਗਰੂਪ ਸੇਖਵਾਂ ਜੀ ਦਾ, ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਏਜੰਟ ਅੰਦਰ ਬਣਿਆ ਸੀ। ਅਸੀਂ ਆਨੇ ਹਾਂਜੀ, ਇਹਦੀ ਘਰ ਦੀ ਹੈ ਜੀ ਮੌਜੂਦਾ ਸਰਪੰਚ ਸਾਡੇ।
ਇਹਦੇ ਕੋਲ ਇੱਕ ਮੈਂਬਰ ਆ, ਸਾਡੇ ਕੋਲ 6 ਮੈਂਬਰ ਆ ਜੀ।
ਇਹੀ ਰੰਜਿਸ਼ ਹੈ?
ਇਹੀ ਰੰਜਿਸ਼ ਆ ਜੀ, ਠੀਕ ਨਹੀਂ।
ਇਹਦੇ ਪਰਿਵਾਰ ਦਾ ਕਹਿਣਾ ਹੈਗਾ ਕਿ ਕਹਿੰਦਾ ਵੀ ਰੇਤਾ ਬਜਰੀ ਨਹੀਂ ਸੀ ਮਿਲ ਰਿਹਾ, ਜਿਸ ਕਰਕੇ ਉਹ ਨਹੀਂ ਸੀ ਪੂਰੇ ਹੈਗੇ, ਲੇਕਿਨ ਉਹਨਾਂ ਨੇ ਕਰ ਦੇਣਾ ਸੀ ਕੰਮ।
ਨਹੀਂ, ਅਸੀਂ ਇਹ ਕਹਿੰਦੇ ਵੀ 4-5 ਦਿਨ ਹੋ ਗਏ ਇਹਨੂੰ ਕਹਿੰਦੇ ਰੇਤਾ ਬਜਰੀ। ਵੇਖੋ ਜੇ ਉਹ ਥਾਂ ਦੇ ਵਿੱਚ ਪੈ ਸਕਦਾ ਰੇਤਾ ਬਜਰੀ, ਕੀ ਗੱਲ ਇੰਨੀਆਂ ਦੁਕਾਨਾਂ ਨੇ ਧਾਰੀਵਾਲ ਵਿੱਚ, ਕਿਤੋਂ ਨਹੀਂ ਇਹਨੂੰ ਬਜਰੀ ਰੇਤ ਮਿਲੀ? ਜਿੱਥੋਂ ਮਰਜ਼ੀ ਸੀਮੈਂਟ ਲੈਣ ਦਾ ਵੇਖੋ, ਜੇ ਸਾਨੂੰ ਮਿਲ ਸਕਦਾ ਇਹਨੂੰ ਨਹੀਂ ਮਿਲ ਸਕਦਾ? ਕਿੰਨੀ ਕੁ ਜਗ੍ਹਾ 3 ਬੋਰੀਆਂ ਸਾਰਾ ਸੀਮੈਂਟ ਪੈਣਾ ਸੀ, ਜੇ ਉੱਥੇ ਪਾ ਸਕਦਾ ਤੇ ਉੱਥੇ ਵੀ ਪਾ ਦਿੰਦਾ। ਠੀਕ ਹੈ, ਜਾਣ ਬੁੱਝ ਕੇ, ਠੀਕ ਹੈ, ਧਮਕੀਆਂ ਦਿੰਦਾ। ਠੀਕ ਹੈ ਜੀ।
ਕੀ ਧਮਕੀ ਦਿੰਦਾ ਤੁਹਾਨੂੰ?
ਹਾਂਜੀ, ਧਮਕੀ ਇਹ ਦਿੰਦਾ ਤੁਹਾਨੂੰ ਜਾਨੋਂ ਮਾਰ ਦੇਣਾ, ਨਹੀਂ ਤੇ ਮੈਂਬਰ ਜਿਹੜੇ ਆਪਣੇ ਸਾਰੇ ਮੈਨੂੰ ਦਿਓ।
ਧਮਕੀ ਕੀ ਦਿੰਦਾ?
ਅਸੀਂ ਇਹਦੇ ਨਾਲ ਨਹੀਂ ਮੈਂਬਰ ਇਹਨੂੰ ਦੇ ਕੇ ਰਾਜੀ, ਠੀਕ ਨਹੀਂ। ਪ੍ਰਬੰਧਕ ਲਵਾਇਆ ਹੋਇਆ ਪਿੰਡ ਵਿੱਚ।
ਹੁਣ ਪੁਲਿਸ ਆਈ, ਕੀ ਕਹਿੰਦੀ ਹੈ?
ਪੁਲਿਸ ਹੁਣ ਆਈ ਆ, ਰਾਤ ਵੀ ਆਈ ਸੀ, ਜੋ ਕਿ ਇਹਦਾ ਟਰੈਕਟਰ ਜਿਹੜਾ ਬਰਾਮਦ ਕਰਕੇ ਉਹਨਾਂ ਥਾਣੇ ਲੈ ਗਏ ਨੇ। ਹੁਣ ਪੁਲਿਸ ਆਈ ਆ ਤੇ ਵੇਖੋ ਜੀ, ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ। ਅਸੀਂ ਪ੍ਰਸ਼ਾਸਨ ਇਹੀ ਮੰਗ ਕਰਦੇ ਹਾਂ।